ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਹਾਂ ਦੋਸਤੋ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ ਸੰਦੀਪ ਸਿੰਘ ਤੇ ਵੱਡੀ ਗਿਣਤੀ ਦੇ ਵਿੱਚ ਪਸ਼ੂ ਤੁਹਾਨੂੰ ਆਪਾਂ ਇਸ ਕਿੱਲੇ ਦੇ ਉੱਪਰੋਂ ਦਿਖਾਉਂਦੇ ਰਹੀਦਾ। ਅੱਜ ਵੀ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ 5 ਨਗ ਤੁਹਾਨੂੰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਦਿਖਾਵਾਂਗੇ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ, ਇੱਕ ਵਹਿੜ ਸੂਈ ਤੇ ਦੋ ਵਹਿੜਾਂ ਗੱਭਣ ਤਿਆਰੀ ਵਾਲੀਆਂ ਨੇ। ਸੋ ਪੰਜ ਪਸ਼ੂ ਆ ਦੋਸਤੋ, ਪੰਜੇ ਪਸ਼ੂਆਂ ਦੀ ਡਿਟੇਲ ਹਰ ਵਾਰ ਦੀ ਤਰ੍ਹਾਂ ਵੀਰ ਸੰਦੀਪ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਐਨੀਮਲ ਚੰਗੇ ਹੁੰਦੇ ਆ ਦੋਸਤੋ, ਸਾਫ ਸੁਥਰੇ ਹਵਾਨੇ, ਲੇਵੇ ਦੀ ਜੇਕਰ ਗੱਲ ਕਰ ਲਈਏ, ਅਡਰ ਕੁਆਲਿਟੀ ਕਾਫੀ ਸੋਹਣੀ ਹੁੰਦੀ ਆ ਇਹਨਾਂ ਪਸ਼ੂਆਂ ਦੀ। ਸੋ ਰੇਟ ਪੜਤੇ ਦੀ ਗੱਲ ਰਹਿ ਗਈ ਦੋਸਤੋ, ਉਹ ਵੀ ਆਪਾਂ ਵੀਡੀਓ ਦੇ ਵਿੱਚ ਕਰਵਾਵਾਂਗੇ ਵੀਰ ਤੋਂ। ਜਿੰਨਾ ਵੀ ਹੋ ਸਕਦਾ ਬਿਲਕੁਲ ਵਾਜਬ ਤੇ ਜਾਇਜ਼ ਰੇਟ ਹੋਣਗੇ, ਠੀਕ ਆ ਜੀ। ਅੱਜ ਤਰੀਕ ਦੋਸਤੋ 10 ਜੁਲਾਈ ਨੂੰ ਇਹ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ। ਸੋ ਜਿੰਨੇ ਨਗ ਵੀ ਤੁਹਾਨੂੰ ਦਿਖਾਉਣੇ ਆ, ਸਾਰਿਆਂ ਦੀ ਨਿਰਖ ਪਰਖ ਤਸੱਲੀ ਆ, ਉਹ ਮੇਰਾ ਭਰਾ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ ਜੀ।
ਆ ਜਾ, ਕੋਈ ਨਹੀਂ, ਆ ਜਾ, ਆ ਲਾਗੇ ਮੇਰੇ, ਫੋਟੋ ਆਊਗੀ ਤੇਰੀ।
ਸੋ ਕੱਲੇ ਕੱਲੇ ਨਗ ਦੀ ਡਿਟੇਲ ਮਿਲ ਜੂਗੀ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੁਰਸਿੰਘ ਤੋਂ ਦੋਸਤੋ ਇੱਕ ਸੜਕ ਪਿੰਡ ਭੁੱਚਰ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਜਿਹੜੇ ਵੀਰ ਸੰਦੀਪ ਸਿੰਘ ਉਹਨਾਂ ਦੀਆਂ ਬਾਈਕਾਂ ਨੇ, ਠੀਕ ਆ ਜੀ, ਘਰ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਸੰਦੀਪ, ਕੀ ਹਾਲ ਨੇ ਵੀਰ?
ਬਹੁਤ ਵਧੀਆ, ਠੀਕ ਠਾਕ ਜੀ। ਹੋਰ?
ਠੀਕ ਠਾਕ ਜੀ, ਠੀਕ ਠਾਕ। ਅੱਛਾ ਸੰਦੀਪ ਵੀਰੇ, ਅੱਜ ਜਿੱਦਾਂ ਆਪਾਂ ਦੱਸਿਆ ਟੋਟਲ 5 ਕੁ ਨਗ ਵਿਕਾਊ ਆ।
ਹਾਂਜੀ ਸੰਧੂ ਸਾਹਿਬ ਜੀ, ਪੰਜ ਨਗ ਅੱਜ ਆਪਣੇ ਕੋਲ, ਜਿਨ੍ਹਾਂ ਦੇ ਵਿੱਚ ਦੋ ਝੋਟੀਆਂ ਆਪਣੇ ਕੋਲ ਸੂਈਆਂ ਵਾ ਤੇ ਇੱਕ ਵਹਿੜ ਸੂਈ ਹੈ ਜੀ, ਦੋ ਵਹਿੜਾਂ ਗੱਭਣਾਂ ਜੀ।
ਆਹ ਆਹ ਠੀਕ ਆ, ਦੋ ਵਹਿੜਾਂ ਗੱਭਣ ਆ ਗਈਆਂ।
ਹਾਂਜੀ, ਇਹ ਜਰਸੀ ਵਹਿੜ ਸੂਈ ਹੈ ਜੀ, ਇਹ ਰਾਤ ਦੀ ਸੂਈ ਜੇ, ਇਹ ਕੋਈ ਬੌਲੀ ਵੀ ਇਹਦੇ ਥੱਲੇ ਆਪਾਂ ਯਾਨੀ ਕਿ ਰਾਤੀ ਸੂਈ ਹੈ, ਸਵੇਰੇ 5-6 ਕਿਲੋ ਕੱਢੀ ਆ, ਇੱਕੋ ਹੀ ਚਵਾਈ ਹੋਈ ਹੈ ਵੀਰ ਜੀ ਇਹਦੀ, ਇੱਕੋ ਹੀ ਹੋਈ ਹੈ ਜੀ।
ਠੀਕ ਆ ਭਰਾ, ਠੀਕ ਹੈ ਜੀ, ਠੀਕ ਹੈ ਜੀ। ਓਕੇ, ਇੱਕੋ ਹੀ ਚਵਾਈ ਹੋਈ ਆ, ਸੂਆ ਦੂਜਾ ਹੈ।
ਦੂਜਾ ਸੂਆ, ਵੱਛੀ ਮਗਰ ਜੀ, ਨਾੜੂ ਨਾਲ।
ਲਓ ਵੀ ਦੋਸਤੋ, ਜਰਸੀ ਬਰੀਡ ਦੇ ਵਿੱਚ ਵਹਿੜ ਦੇਖੋ, ਬਹੁਤ ਪਿਆਰੀ ਆ, ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਸਫਾਈਆਂ ਸਫੂਈਆਂ ਤੁਹਾਨੂੰ ਦਿਖਾਵਾਂਗੇ ਤਸੱਲੀ ਦੇ ਨਾਲ, ਬੜੀਆਂ ਸਫਾਈਆਂ ਕਰਮਾਂ ਵਾਲੀਆਂ ਨੂੰ ਲੱਗੀਆਂ।
ਥਣ ਥੁਣ ਬੜਾ ਲੱਗਾ ਸੰਧੂ ਸਾਹਿਬ। ਬਾਕੀ
ਆਹ ਵੇਖੋ ਜੀ, ਠੀਕ ਆ ਜੀ। ਸੋ ਥਣ ਦੀ ਕੁਆਲਿਟੀ ਵੇਖੋ ਦੋਸਤੋ, ਕਿਆ ਕਹਿਣੇ ਆ। ਆਹ ਕਰੋ ਚੈੱਕ, ਲੰਬੇ ਥਣ ਆ ਦੋਸਤੋ, ਦੋਹਰਾ ਥਣ ਲੱਗਾ ਕਰਮਾਂ ਵਾਲੀ ਨੂੰ, ਸਪੇਸ ਵੰਡ ਬਹੁਤ ਜ਼ਿਆਦਾ ਪਿਆਰੀ। ਆਹ ਦੇਖੋ, ਬਹੁਤ ਖੂਬਸੂਰਤ ਅਡਰ ਕੁਆਲਿਟੀ। ਸੋ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾਉਣੇ ਆ। ਦੂਜਾ ਸੂਆ ਤੇ ਅੱਜ ਮਾਰਨਿੰਗ ਜੇਰ ਜੂਰ ਪੈ ਗਈ ਸੀ।
ਸੰਧੂ ਸਾਹਿਬ ਸਾਰੀ ਵੀਡੀਓ ਆਪਣੇ ਕੋਲ ਹੈਗੀ ਹੈ ਮਹਾਰਾਜ ਜੀ।
ਠੀਕ ਹੈ ਜੀ।
ਹਰ ਇੱਕ ਵੀਰ ਨੂੰ ਆਪਾਂ ਜਿਹੜਾ ਵੀ ਵੀਰ ਖਰੀਦੂਗਾ ਉਹਨੂੰ ਵੀਡੀਓ ਵਿਖਾਵਾਂਗੇ ਸਾਰੀ ਜੇਰ ਦੀ।
ਲਓ ਵੀ ਦੋਸਤੋ, ਮਗਰ ਵੀ ਵੱਛੀ ਆ, ਸੋ ਵਾਧੇ ਬੰਦੀ ਆ, ਬੱਚਾ ਮਗਰ ਵੀ ਬਹੁਤ ਸੋਹਣਾ, ਵੱਛੀ ਪਾਈ ਹੈ ਕਰਮਾਂ ਵਾਲੀ ਨੇ। ਆਹ ਦੇਖੋ, ਸੋ ਸੂਆ ਦੇ ਵਿੱਚ ਇੱਕ ਵਾਰੀ ਪਸ਼ੂ ਆਇਆ, ਉੱਪਰੋਂ ਗਰਮੀ ਆ, ਠੀਕ ਹੈ ਜੀ। ਫਿਲਹਾਲ ਬਹੁਤ ਖੂਬਸੂਰਤ ਚੰਗੇ ਸੋਹਣੇ ਢਾਂਚੇ ਦੀ ਵੈੜ, ਠੀਕ ਹੈ ਜੀ।
ਅੱਛਾ ਵੀਰ ਸੰਦੀਪ, ਪਹਿਲੀ ਚਵਾਈ ਵਧੀਆ ਰਹਿ ਗਈ, ਥਣ ਥੁਣ ਵਧੀਆ?
ਇੱਕ ਨੰਬਰ ਸੰਧੂ ਸਾਹਿਬ, ਐਡੀ ਜ਼ਿਆਦੀ ਪੋਲੀ ਤੇ ਐਡੀ ਜ਼ਿਆਦੀ ਮੋਟੀ ਚਵਾਈ ਨਿਕਲੀ, ਗੱਲ ਹੀ ਛੱਡ ਦੋ। ਕੋਈ ਭੂਰ ਨਹੀਂ, ਛਿੱਟਾ ਨਹੀਂ, ਬਹੁਤ ਜ਼ਿਆਦਾ ਖਰੀ ਨਿਕਲੀ ਸੰਧੂ ਸਾਹਿਬ ਚੋਣ।
ਲਓ ਵੀ, ਠੀਕ ਆ। ਸੋ ਚੋਣ ਚਾਣ ਦੋਸਤੋ ਵੀਰਾਂ ਦਾ ਵੀ ਬੜੀ ਖਰੀ ਨਿਕਲੀ ਆ, ਚੋ ਕੇ ਵੇਖੀ ਇਹਨਾਂ ਨੇ, ਮਾਰਨਿੰਗ ਪਹਿਲੀ ਚਵਾਈ ਹੋਈ ਆ, ਬੌਲੇ ਤੇ ਚੱਲ ਰਹੀ ਆ। ਠੀਕ ਆ ਜੀ। ਤੇ ਬਾਕੀ ਤੁਸੀਂ ਆ ਸਫਾਈਆਂ ਸਫੂਈਆਂ ਦੇਖੋ, ਬਦਾਮੀ ਰੰਗ ਦੇ ਵਿੱਚ ਆ, ਮਗਰ ਵੀ ਬਹੁਤ ਸੋਹਣੀ ਵੱਛੀ ਆਹ ਵੇਖੋ ਜੀ, ਜਰਸੀ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ ਗਈ।
ਹਾਂਜੀ ਸੰਧੂ ਸਾਹਿਬ ਜੀ ਆਖੋ।
ਠੀਕ ਆ, ਛੋਟਾ ਜਿਹਾ ਕੰਨ ਤੇ ਨਾੜੂ ਬਿਲਕੁਲ ਗਿੱਲੇ ਨਾੜੂ ਦੇ ਬੱਚਾ। ਠੀਕ ਆ ਸੰਦੀਪ, ਕੀ ਡਿਮਾਂਡ ਕਰਦੇ ਵੀਰੇ, ਮੁੱਲ ਕੀ ਕਰਾਂਗੇ ਤਾਂ?
ਸੰਧੂ ਸਾਹਿਬ ਮੁੱਲ ਆਪਾਂ 60 ਕਰੀਏ ਭਾਵੇਂ 62 ਕਰੀਏ, ਕੋਈ ਉਹ ਨਹੀਂ ਆਪਾਂ ਕਰਨਾ।
ਆਹ
ਜੈਸ ਨੂੰ 55,000 ਦੇ ਸੰਧੂ ਸਾਹਿਬ ਦੇ ਦਾਂਗੇ, ਉਹਦੇ ਵਿੱਚੋਂ 500 ਰੁਪਇਆ ਛੋੜ ਕਰ ਦਾਂਗੇ ਵੀ ਤੁਹਾਡੇ ਕਹਿਣ ਤੇ।
55 ਦੀ। ਠੀਕ ਆ ਜੀ।
ਹਾਂਜੀ,
ਤੇ ਮੇਰੇ ਕਹਿਣ ਤੇ ਫਿਰ ਥੋੜਾ ਸੰਦੀਪ ਹੋਰ ਲਾ ਦਈਏ ਥੱਲੇ।
ਫਿਰ 1000 ਕਰ ਦਈਏ ਸੰਧੂ ਸਾਹਿਬ, 54 ਦੀ ਦੇ ਦਈਏ, ਫਿਰ ਉਹ ਦੱਸੋ ਕੀ ਆਂਦੇ ਕੋਜੇ।
ਠੀਕ ਆ ਜੀ। ਹਾਂ, ਖੁਸ਼ ਹੀ ਖੁਸ਼ ਆ, ਹਾਂ ਭਰਾਵਾਂ ਦੇ ਨਾਲ ਹੀ ਖੁਸ਼ ਆ।
ਬਾਕੀ ਸੰਧੂ ਸਾਹਿਬ ਬੜੀ ਪਿਆਰੀ ਬੱਚੀ ਆ, ਖਰੀ ਆ ਜਿੰਨੀ ਹੈਗੀ ਆ, ਸਾਫ ਸੁਥਰੀ ਆ ਜੀ।
ਹਾਂ ਲਓ ਦੋਸਤੋ, 54,000 ਦੀ ਦੋਸਤੋ ਇਹ ਵੱਛੀ ਮਿਲ ਜੂਗੀ, ਵੱਛੀ ਬਹੁਤ ਪਿਆਰੀ ਆ। ਠੀਕ ਆ ਜੀ। ਸੋ ਅੱਗੇ ਕੋਈ ਵੀਰ ਚੰਗੀ ਕੇਅਰ ਕਰ ਲੂਗਾ, ਦੁੱਧ ਸੇਵਾ ਦਾ, ਬਾਕੀ ਦੁੱਧ ਸੋਹਣਾ ਚਵਾ ਦੂਗੀ।
ਜਿਹੜਾ ਮਰਜ਼ੀ ਵੀਰ ਸੰਧੂ ਸਾਹਿਬ ਆਪਣੇ ਕੋਲ ਆਵੇ, ਦੋ ਡੰਗ ਚੋ ਕੇ ਤਸੱਲੀ ਕਰਕੇ ਭਾਵੇਂ ਖੜੇ, ਭਾਵੇਂ ਥਣਾਂ ਨੂੰ ਹੱਥ ਬਣਾ ਲਾਵੇ, ਏਡੀ ਜ਼ਿਆਦਾ ਚਵਾਈ ਖਰੀ ਨਿਕਲੀ, ਗੱਲ ਹੀ ਛੱਡ ਦੋ ਜੀ।
ਆਹ ਠੀਕ ਆ ਜੀ, ਠੀਕ ਆ।
ਹਾਂਜੀ ਵੀਰ ਜੀ।
ਲਓ ਵੀ ਭਰਾਵੋ, ਇਹ ਪਹਿਲੇ ਨੰਬਰ ਤੇ ਦੋਸਤੋ ਵੈੜ ਸੀ ਬੜੀ ਪਿਆਰੀ। ਇਸ ਤੋਂ ਬਾਅਦ ਇੱਕ ਕ੍ਰਾਸ ਅੰਗ ਦੇ ਵਿੱਚ ਇੱਕ ਹੋਰ ਵੈੜ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਆ। ਤੇ ਸੰਦੀਪ, ਇਹ ਗੱਭਣ ਵੈੜ?
ਸੰਧੂ ਸਾਹਿਬ ਇਹ ਵੀ ਦੂਜਾ ਸੂਆ, ਇਹਦੇ ਬਹੁਤ ਜ਼ਿਆਦੀਆਂ ਢਿੱਲਾਂ ਢੁੱਲਾਂ ਵਾ, ਅਜੇ ਤਿਆਰੀ ਕਰੂਗੀ ਕਈ ਦਿਨ ਮੇਰੇ ਹਿਸਾਬ ਨਾਲ ਇਹਨੇ ਹਫ਼ਤੇ ਦੇ ਕਰੀਬ ਹੀ ਲੈ ਜੇ ਤੇ ਲੈ ਜੇ, ਜੇ ਕੋਈ ਮਨ ਮੂਨ ਧਰ ਗਈ ਤੇ ਬਾਕੀ ਢਿੱਲ ਢਾਲ ਬਹੁਤ ਆ, ਥਣ ਥੁਣ ਬਹੁਤ ਚੰਗਾ ਲੱਗਾ।
ਹਾਂ ਹੂੰ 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 ਠੀਕ ਹੈ ਜੀ।
ਤੇ
ਤੇ ਇਹ ਸੂਆ ਹੋਊਗਾ ਤੀਜਾ ਕੁ?
ਸੰਧੂ ਸਾਹਿਬ ਅਗਲੇ ਨੇ ਦੂਜਾ ਆਖਿਆ, ਤੀਜਾ ਮੰਨ ਕੇ ਕੋਈ ਸੌਦਾ ਕਰ ਲਈ ਵੀਰ ਆਪਾਂ ਜਿਹਨੇ ਵੀ ਕਰਨਾ ਵਾ, ਭਾਵੇਂ ਕੋਈ ਤੀਜਾ ਮੰਨ ਲੇ ਭਾਵੇਂ ਕੋਈ ਦੂਜਾ ਮੰਨ ਲਈ।
ਠੀਕ ਆ ਜੀ। ਲਓ ਦੋਸਤੋ, ਕ੍ਰਾਸ ਅੰਗ ਦੇ ਵਿੱਚ ਆ, ਸਾਹੀਵਾਲ ਤੇ ਤੁਸੀਂ ਰਾਠੀ ਦਾ ਕ੍ਰਾਸ ਅੰਗ ਮੰਨ ਸਕਦੇ ਜੇ।
ਹਾਂਜੀ
ਤੇ ਕਲਰ ਬਦਾਮੀ ਆ, ਵਾਈਟ ਤੇ ਬਦਾਮੀ ਕਲਰ ਦਾ ਕੰਬੀਨੇਸ਼ਨ ਜੇ ਆ। ਤੇ ਥਣ ਬਹੁਤ ਪਿਆਰਾ, ਥਣ ਜਿਹੜੀ ਪਹਿਲਾਂ ਵੈੜ ਦਿਖਾਈ ਤੁਹਾਨੂੰ ਬਿਲਕੁਲ ਸੇਮ ਟੂ ਸੇਮ ਉਸੇ ਤਰ੍ਹਾਂ ਥਣ ਹੈਗਾ, ਉਹੋ ਜਿਹਾ ਲੰਬਾਈ ਦੇ ਵਿੱਚ, ਵਿਰਲਾ ਵੁਰਲਾ ਵੀ ਉਸੇ ਤਰ੍ਹਾਂ। ਤੇ ਇੱਕ ਵਾਰੀ ਤੁਹਾਨੂੰ ਜਿਹੜਾ ਬੈਕ ਸਾਈਡ ਤੋਂ ਆਪਾਂ ਦਿਖਾਉਣੇ ਇੱਧਰੋਂ। ਤੇ 8-7 ਹੋ ਸਕਦਾ ਦੋਸਤੋ, 8 7 7 6 7 ਦਿਨ ਹਜੇ ਲੈ ਜੇ ਕਰਮਾਂ ਵਾਲੀ। ਤੇ ਕਈ ਵਾਰ ਪਸ਼ੂ ਦੋਸਤੋ ਜੀ ਧਰ ਜੇ ਤਾਂ ਕੋਈ 2 ਦਿਨ ਉੱਪਰ ਵੀ ਲੈ ਜਾਂਦਾ, ਕਈ ਵਾਰ ਸਫ਼ਰ 'ਚ ਜਾਂਦੇ ਆ ਪਸ਼ੂ। ਠੀਕ ਆ ਜੀ।
ਸੰਧੂ ਸਾਹਿਬ ਦਿਲ ਆ ਗਈ ਤੇ ਫਿਰ ਤੇ ਭਾਵੇਂ ਹਫ਼ਤਾ ਲੈ ਜਾਏ ਤੇ ਨਾ ਲਾਇਆ ਜਾ ਕੇ ਸੂ ਵੀ ਸਕਦੀ ਹੈ ਜੀ, ਜੇ ਕੋਈ ਵੀਰ ਖਰੀਦਦਾ ਜਿਹੜਾ ਵੀਰ।
ਆਹ ਠੀਕ ਹੈ ਜੀ,
ਬਾਕੀ ਇਹਨਾਂ ਥਣਾ ਥੁਣਾ ਦੀ ਇਹਦੀ ਪ੍ਰੋਪਰ ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ
ਆਹ ਦੇਖੋ ਜੀ, ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਠੀਕ ਹੈ ਜੀ। ਇਹ ਗੱਭਣ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਤੀ ਆ।
ਤੇ ਅੱਛਾ ਸੰਦੀਪ, ਬਾਕੀ ਗੱਲ ਜਿਹੜੀ ਮੇਨ ਮੁੱਕਦੀ ਆ ਵੀ ਟਿੱਪਣ ਤੁੱਪਣ ਹੈ ਪੂਰੀ ਓਕੇ ਰਿਪੋਰਟ ਆ।
ਸੰਧੂ ਸਾਹਿਬ ਕੋਈ ਭਾਰ ਪਾਵੇ, ਕੋਈ ਥਣਾਂ ਦੀ ਪੂਰੀ ਆਪਣੀ ਫੁੱਲ ਗਰੰਟੀ ਹੋਊਗੀ। ਜਿਹੜਾ ਵੀਰ ਵੀ ਇਤਨਾ ਲੈ ਜੇ, ਭਾਵੇਂ ਕੋਈ ਆਨਲਾਈਨ ਮੰਗਾ ਲੇ, ਆਪਦੇ ਘਰ ਤੱਕ, ਉਹਦੇ ਘਰ ਤੱਕ ਸੂੰਦੀ ਦੀ ਗਰੰਟੀ ਆਪਣੀ ਪੂਰੀ ਹੋਊਗੀ ਜੀ।
ਹਾਂ, ਠੀਕ ਆ ਜੀ।
ਹਾਂਜੀ, ਥਣਾਂ ਦੀ ਭਾਰ ਦੀ ਫੁੱਲ ਗਰੰਟੀ ਹੋਊਗੀ ਆਪਣੀ।
ਤੇ ਦੇ ਕਿੰਨੇ ਦੀ ਦਈਏ ਆਪਾਂ?
ਹਾਂਜੀ ਸੰਧੂ ਸਾਹਿਬ ਜੀ, ਦੇਣ ਨੂੰ ਵੇਖ ਲਓ, ਮੁੱਲ ਤਾਂ 60,000 ਰੁਪਏ ਕਰਦਾ, 55,000 ਦੀ ਦੇ ਦਈਏ ਜੀ।
55 ਦੀ।
ਹਾਂਜੀ,
ਵੀ ਗੱਲ ਇਹ ਆ ਵੀ ਸੰਦੀਪ ਵੀ ਕਸਰਾਂ ਕੁਸਰਾਂ ਆਪ ਹੀ ਕੱਢ ਦਿਆ ਕਰੋ, ਵੀ ਜਿੱਥੋਂ ਤੱਕ ਕੋਈ ਪਸ਼ੂ ਭੈਣ ਭਰਾ ਖਰੀਦਣ ਲੱਗਿਆ ਵੀ ਕੋਈ ਇਹ ਨਾ ਕਿ।
52,000 ਦੀ ਸੰਧੂ ਸਾਹਿਬ ਦੇ ਦਾਂਗੇ ਲਾਸਟ, 52,000 ਦੀ ਵੱਛੀ ਦੇ ਦਾਂਗੇ।
ਲਓ ਜੀ।
ਬਾਕੀ ਕ੍ਰੋਸ ਆ ਸੰਧੂ ਸਾਹਿਬ, ਇਹ ਫਰੇਜੀ ਆ, ਕੋਈ ਗਰਮੀ ਥੋੜੀ ਮਨਾਉਣੀ ਇਹਨੇ। ਹਾਂਜੀ,
ਤਾਂ ਦੋਸਤੋ ਕ੍ਰੋਸ ਬਰੀਡ ਦੇ ਵਿੱਚ ਆ, ਆਪਾਂ ਜ਼ਿਕਰ ਕਰ ਦਿੱਤਾ ਸੀਗਾ। ਸੋ 52,000 ਦੀ ਜਿਹੜੀ ਇਹ ਤੁਹਾਨੂੰ ਬੈੜ ਮਿਲ ਜੂਗੀ ਕ੍ਰੋਸ ਅੰਗ ਦੇ ਵਿੱਚ। ਸੋ ਕਰਮਾਂ ਵਾਲੀ ਥੱਲਿਓਂ ਵੇਖੀ, ਬਿਲਕੁਲ ਸਮੇਂ ਦੇ ਹਿਸਾਬ ਨਾਲ ਜੇਕਰ ਦੇਖੀਏ ਤਾਂ ਥੱਬਿਆਂ ਦੇ ਥੱਬੇ ਬਣੂਗੀ ਅਜੇ ਹੋਰ ਜੇਕਰ 2 4 5 ਦਿਨ ਕੱਢ ਗਈ। ਲੈ ਵੀ ਸੰਦੀਪ, ਅੱਗੇ ਆਪਣੇ ਕੋਲ ਜਿਹੜੀ ਆ ਤੀਸਰੇ ਨੰਬਰ ਤੇ ਆ ਗਈ ਬੈੜ।
ਇਹ ਵੀ ਸੰਧੂ ਸਾਹਿਬ ਤਿਆਰੀ 'ਚ ਹੈ ਬਿਲਕੁਲ, ਅੱਜ ਸੂਬੇ ਸਵੇਰੇ ਸੂਬੇ ਬਹੁਤ ਜ਼ਿਆਦਾ ਠੰਡੀ ਧੀਰੀ ਆ।
ਅੱਛਾ ਜੀ,
ਬਾਕੀ ਜਿੱਦਾਂ ਮਰਜ਼ੀ ਭਾਵੇਂ ਥੱਲੇ ਬਹਿ ਜਾ ਉੱਤੇ ਬਹਿ ਜਾ, ਕੋਈ ਚੱਕਰ ਨਹੀਂ ਇਹਨੂੰ।
ਠੀਕ। ਇਹ ਸੂਆ ਕਿੰਨਵਾਂ ਫਿਰ ਸੂੰਦੀ ਹੋਣਾ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਣੀ ਆ ਜੀ।
ਦੂਜਾ ਸੂਆ ਜੀ।
ਹਾਂਜੀ,
ਲਓ ਦੋਸਤੋ ਦੂਜਾ ਸੂਆ ਤੇ ਹੈ ਤਿਆਰੀ ਵਾਲੀ ਆ, ਠੀਕ ਹੈ ਜੀ।
ਬਿਲਕੁਲ ਤਿਆਰੀ 'ਚ, ਅੱਜ ਸੂਬੇ ਸਵੇਰੇ ਸੂਬੇ ਜੀ,
ਦਿਹਾੜੀ ਡੰਗ ਦੀ ਖੇਡ ਆ, ਅੱਜ ਭਲਕ ਸੂਪੂਗੀ, ਠੀਕ ਆ। ਬਾਕੀ ਥੱਲਿਓਂ ਤੁਸੀਂ ਵੇਖ ਸਕਦੇ ਜੇ ਜਿੰਨਾ ਕਿ ਦੋਸਤੋ ਕਰਮਾਂ ਵਾਲੀ ਨੇ ਬੰਨਾ ਸੀਗਾ ਪ੍ਰੋਪਰ ਬਣ ਕੇ ਤਿਆਰੀ ਕਰੀ ਬੈਠੀ ਆ। ਤੇ ਥਣ ਥੁਣ ਦੀ ਕੁਆਲਿਟੀ ਬਹੁਤ ਸੋਹਣੀ, ਹੱਥੀ ਚਵਾਈ ਵਾਲਾ ਥਣ, ਰੰਗ ਬਿਲਕੁਲ ਬਲੈਕ ਦੇ ਵਿੱਚ, ਇੱਕ ਰੰਗ ਬਿਲਕੁਲ ਬਲੈਕ ਦੇ ਵਿੱਚ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਜਿੱਦਾਂ ਇਹਨਾਂ ਦਿਨਾਂ ਦੀ ਜੇਕਰ ਆਪਾਂ ਗੱਲ ਕਰ ਲਈਏ ਦੋਸਤੋ ਵੀ ਕੋਈ ਵੀਰ ਸਿਲੈਕਸ਼ਨ ਕਰਦਾ ਵੀ ਪਸ਼ੂ ਖਰੀਦਣਾ ਤੇ ਕ੍ਰੋਸ ਅੰਗ ਦੇ ਵਿੱਚ ਆ, ਕਿਉਂਕਿ ਗਰਮੀ ਵੀ ਕਾਫੀ ਜ਼ਿਆਦਾ ਪੈ ਰਹੀ ਆ। ਆਹ ਦੇਖੋ, ਸੋ ਆਲਮੋਸਟ ਤਿਆਰੀ ਵਾਲੀ ਹੈ ਭਰਾਵੋ। ਅੱਜ ਭਲਕ ਪਹਿਲਾਂ ਵੀ ਜ਼ਿਕਰ ਕੀਤਾ ਵੀ ਅੱਜ ਭਲਕ ਸੂਪ ਹੋਊਗੀ, ਜਾਂਦਿਆਂ ਵੀ ਸੂ ਸਕਦਾ ਪਸ਼ੂ, ਕਿਉਂਕਿ ਤਿਆਰੀ ਵਾਲੇ ਪਸ਼ੂ ਦਾ ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਆਪਾਂ ਕਹਿ ਸਕਦੇ ਵੀ ਕੋਈ 2 ਦਿਨ ਕੱਢੇ 4 ਦਿਨ ਕੱਢੇ, ਵੀ ਅੱਜ ਭਲਕ ਤਿਆਰੀ ਵਾਲੀ ਹੈ।
ਬਿਲਕੁਲ ਤਿਆਰੀ ਆ ਸੰਧੂ ਸਾਹਿਬ। ਬਾਕੀ ਥੋੜਾ ਨਾ ਪੱਕੇ ਥਾਂ ਵੱਜ ਵੱਜ ਕੇ ਡੰਗਰਾਂ ਦੇ ਪੈਰਾਂ ਤੋਂ ਥੋੜੀ ਮੁਸ਼ਕਲ ਆ ਜਾਂਦੀ ਗਾਈਆਂ ਦੇ ਕਈਆਂ ਦੇ, ਉਹ ਵੀ ਜਦੋਂ ਸੂਫੀਆਂ ਨੇ ਐਨ ਬਿਲਕੁਲ ਸਿੱਧੀ ਹੋਈ ਨਾ।
ਹਾਂ ਹਾਂ ਹਾਂ। ਤੇ ਸੰਦੀਪ ਚੰਗੀ ਹੈ ਬੈੜ ਵੀਰ।
ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ ਆ, ਕ੍ਰੋਸ ਆਂਗ ਆ, ਬਾਕੀ ਸਾਫ ਸੁਥਰੀ ਆ ਜਿੰਨੀ ਹੈਗੀ ਆ ਜੀ।
ਲਓ ਵੀ ਭਰਾਵੋ, ਠੀਕ ਆ। ਇਧਰੋਂ ਇੱਕ ਬਹਿਣੀ ਬਾਈ ਤੋਂ ਤੁਹਾਨੂੰ ਇੱਕ ਦਿਖਾ ਦਿੰਦੇ ਆਪਾਂ ਥਾਣਾ ਵੇਖੋ। ਸੋ ਤਿਆਰੀ ਤਕਰੀਬਨ ਅੱਜ ਦੋਸਤੋ ਅੱਜ ਭਲਕ ਸੂਪੂਗੀ। ਬਾਕੀ ਤੁਸੀਂ ਵਧੇਰੇ ਡਿਟੇਲ ਸਮੇਂ ਸਮੇਂ ਨਾਲ ਲੈ ਲਿਓ। ਤੇ ਸੰਦੀਪ ਇਹ ਦੇ ਦਾਂਗੇ ਕਿੰਨੇ ਦੀ ਵੀਰ?
ਸੰਧੂ ਸਾਹਿਬ ਮੁੱਲ ਕਰਦੇ ਤਾਂ 52,000 ਰੁਪਇਆ, 45,000 ਦੀ ਲਾਸਟ ਦੇ ਦਈਏ ਜੀ।
45 ਦੀ।
ਹਾਂਜੀ, 45 ਦੀ ਦੇ ਦਈਏ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਕਰ ਦਿਓ ਮਾਨਤਨ ਆਏਗਾ ਇਹਦਾ।
2000 ਹੋਰ ਛੱਡ ਦੇਣੇ ਸੰਧੂ ਸਾਹਿਬ, 43 ਦੀ ਜਾਨ ਦੇ, ਹੋਰ ਦੱਸੋ ਕੀ ਆਂਦੇ ਜੀ।
ਲਓ ਜੀ 43,000 ਦੀ ਭਰਾਵੋ ਇਹ ਹਾਂ ਨਾ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
43,000 ਦੀ ਦੇ ਦਾਂਗੇ ਜੀ।
ਸੋ ਡਿਮਾਂਡ ਕੁਛ ਵੀ ਆ, 43,000 ਦੀ ਯੈਸ ਨੋ ਆ, ਠੀਕ ਆ।
ਬਾਕੀ ਸੰਧੂ ਸਾਹਿਬ ਕੋਈ ਗਰਮੀ ਨਹੀਂ ਮਨਾਉਣੀ, ਬਹੁਤ ਜ਼ਿਆਦਾ ਵੱਛੀ ਚੰਗੀ ਆ।
ਠੀਕ ਹੈ ਜੀ। ਤੇ ਇੱਕ ਦੋਸਤੋ ਅੱਗੇ ਤੁਹਾਨੂੰ ਇੱਕ ਹੋਰ ਮੱਝ ਦਿਖਾਉਣੇ ਆ। ਮੱਝਾਂ ਦੀ ਕੈਟਾਗਰੀ ਦੇ ਵਿੱਚੋਂ ਦੋ ਮੱਝਾਂ ਜਿਹੜੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਉਹਨਾਂ ਦੇ ਵਿੱਚੋਂ ਇੱਕ ਪਹਿਲੀ ਜਿਹੜੀ ਇਹ ਨੀਲੀ ਦੀ ਤੁਸੀਂ ਦੇਖ ਰਹੇ ਜੇ ਮੱਝ। ਤੇ ਸੰਦੀਪ ਇਹ ਅੱਜ ਭਲਕੀ ਅੱਜ ਹੀ ਸੂਈ ਹੈ ਮਾਰਨਿੰਗ ਆ, ਜੇਰ ਜੂਰ ਪੈਣੀ ਬਾਕੀ ਹੈ।
ਸੰਧੂ ਸਾਹਿਬ 2 ਘੰਟੇ ਸੂਈ ਨੂੰ ਅਜੇ। ਹਾਂਜੀ, ਜੇਰ ਪੈਣੀ ਅਜੇ 2 ਘੰਟੇ ਆ, ਬੂਰੀ ਨੀਲੀ ਜਾ ਗਈ, ਬਹੁਤ ਜ਼ਿਆਦਾ ਖਰੀ ਆ।
ਜਸਟ 2 ਘੰਟੇ ਪਹਿਲਾਂ ਜਿਹੜੀ ਹਜੇ ਸੂਈ ਆ ਤੇ ਬੂਰੀ ਆ, ਠੀਕ ਹੈ ਜੀ। ਬੂਰੀ ਆ ਤਿਲਾਂ ਵਾਲੀ, ਬੂਰੀ ਦੇ ਵਿੱਚ ਨੀਲੀ ਆ, ਰਵੀ ਵੀ ਆ, ਠੀਕ ਆ ਜੀ।
ਤੇ ਮਾਰਕਿੰਗ ਮੁਰਕਿੰਗ ਆ ਤੁਸੀਂ ਸਾਹਮਣੇ ਦੇਖ ਲਓ, ਠੀਕ ਹੈ ਜੀ। ਬੱਚਾ ਮਗਰ ਸੰਦੀਪ ਇਹਦੇ ਕੀ ਆ?
ਕੱਟੀ ਆ ਗਈ ਸੰਧੂ ਸਾਹਿਬ ਜੀ ਇਹਦੇ ਮਗਰ।
ਮਗਰ ਕੱਟੀ ਆ ਜੀ, ਠੀਕ ਹੈ ਜੀ। ਸੋ ਮਗਰ ਕੱਟੀ ਆ, ਲੜ ਲੁੜ ਜਿਹੜਾ ਦੋਸਤੋ ਨਾਲ ਹੀ ਤੁਸੀਂ ਦੇਖ ਰਹੇ ਜੇ, ਜੇਰ ਹਜੇ ਪੈਣੀ ਬਾਕੀ ਆ। ਉਹਦੀ ਡਿਟੇਲ ਵਿਸ਼ੇਸ਼ ਤੌਰ ਤੇ ਮੇਰਾ ਭਰਾ ਤੁਸੀਂ ਕਾਲ ਕਰਕੇ ਲੈ ਲਿਓ ਜਦੋਂ ਵੀ ਪਸ਼ੂ ਜੇਰ ਪਾ ਦਿੰਦਾ। ਤੇ ਵੀਰ
ਬਾਕੀ ਵਜਨ ਵਟਾ ਬੜਾ ਸੰਧੂ ਸਾਹਿਬ।
ਕੱਦ ਵੀ ਵੱਡਾ ਪੂਰਾ।
ਹਾਂਜੀ, ਵਜਨ ਲੋਡ ਵਾਲੀ ਪੂਰੀ ਵੱਡੀ ਆ।
ਹਾਂ, ਕੱਦ ਵੀ ਵੱਡਾ।
ਬੂਰੀ ਨੀਲੀ ਦੀ ਆ ਗਈ ਸੰਧੂ ਸਾਹਿਬ, ਬਹੁਤ ਜ਼ਿਆਦਾ ਖਰੀ ਮੈਂ ਆ ਯਾਰ ਸੂਸਵਾਜ ਆ ਗਈ ਆ ਜੀ ਥੋੜੀ, ਉਹਦਾ ਕਰਕੇ ਤਹਿ ਜੀ ਮਾਰ ਜਾਂਦਾ ਪਸ਼ੂ ਇੱਕ ਵਾਰੀ।
ਲਓ ਦੋਸਤੋ, ਠੀਕ ਹੈ ਜੀ। ਬਾਕੀ ਬਾਡੀ ਬੂਡੀ weight ਪੂਰਾ। ਫਿਲਹਾਲ ਦੋਸਤੋ ਜਦੋਂ ਪਸ਼ੂ ਸੂ ਪੈਂਦਾ, ਠੀਕ ਹੈ ਜੀ, ਇੱਕ ਵਾਰੀ ਤਹਿ ਜੀ ਲਾ ਜਾਂਦਾ, ਕਿਉਂਕਿ ਸੂਣ ਤੋਂ ਬਾਅਦ ਕੋਈ 2-4 ਦਿਨਾਂ ਦੀ ਗੱਲ ਕਰ ਲਈਏ, ਉਸ ਤੋਂ ਬਾਅਦ ਪਸ਼ੂ ਦੀ ਰਿਕਵਰੀ ਹੁੰਦੀ ਆ, ਜਿਵੇਂ ਜਿਵੇਂ ਕੋਈ ਖੁਰਾਕ ਖਰੂਕ ਪਸ਼ੂ ਖਾਣੀ ਸ਼ੁਰੂ ਕਰਦਾ।
ਬੰਦ ਹੀ ਆ ਸੰਧੂ ਸਾਹਿਬ ਜੀ।
ਆ ਜੀ ਮੋੜ ਦੇ ਅੱਗੇ। ਸੋ ਥਣ ਥੁਣ ਬਹੁਤ ਸੋਹਣੇ ਕੁਆਲਿਟੀ ਵਾਲੇ, ਬਿੱਲੀ ਮਣਕੀ ਅੱਖ ਤੇ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ। ਆਹ ਦੇਖੋ, ਲਓ ਜੀ। ਸੋ ਵਿਰਲਾ ਬੁਰਲਾ ਵੀ ਸਪੈਸ਼ਲ, ਥਣ ਥੁਣ ਬਹੁਤ ਵਧੀਆ ਸਾਈਜ਼ ਵਿੱਚ, ਠੀਕ ਆ ਜੀ। ਤੇ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਲਿਓ ਵੀਰ ਸੰਦੀਪ ਦੇ ਨਾਲ। ਤੇ ਬੱਚਾ ਇੱਕ ਵਾਰ ਦਿਖਾਈਏ, ਆਹ ਵੇਖੋ, ਠੀਕ ਆ।
ਸੰਧੂ ਸਾਹਿਬ ਕਟਾ ਆ ਗਿਆ, ਮੈਂ ਵੀ ਨਹੀਂ ਵੇਖਿਆ ਜੀ ਧਿਆਨ ਨਾਲ, ਇਹਦੇ ਮੁਸ਼ਕਲ ਆ ਗਈ।
ਅੱਛਾ ਜੀ, ਚਲੋ ਸੂਈ ਨੂੰ ਸਮਾਂ ਵੀ ਥੋੜਾ ਆਇਆ, ਚਲੋ ਇਹਨਾਂ।
ਹਾਂਜੀ ਹਾਂਜੀ, ਘੰਟਾ ਕੁ ਹੋਇਆ ਜੀ, ਮੈਂ ਵੀ ਸ਼ਹਿਰੋਂ ਤੁਰਿਆ ਆਇਆ, ਵੇਖਿਆ ਨੀਗਾ, ਕਟਾ ਹੀ ਆ ਜੀ ਮਗਰ।
ਲਓ ਵੀ, ਲਓ ਜੀ, ਮੇਲ ਕਾਫ ਆ ਦੋਸਤੋ, ਮਗਰ ਕਟਾ, ਠੀਕ ਆ।
ਹਾਂਜੀ,
ਇੱਕ ਵਾਰੀ ਸ਼ੋਰ ਕਰ ਦਿੰਦੇ ਆਪਾਂ ਤੁਹਾਨੂੰ, ਬਿਲਕੁਲ ਮਗਰ ਕੱਟੇ ਨੂੰ ਜਨਮ ਦਿੱਤਾ ਤੇ ਕੱਟਾ ਬਿਲਕੁਲ ਤੁਸੀਂ ਵੇਖ ਸਕਦੇ ਜੀ, ਹਜੇ ਥੋੜਾ ਚੰਗੀ ਤਰ੍ਹਾਂ ਖਲੋਣਾ ਵੀ ਕੱਟੇ ਨੇ ਸਟਾਰਟ ਨਹੀਂ ਕੀਤਾ।
ਬਾਕੀ ਬੂਥੀ ਬਾਤੀ ਬਹੁਤ ਚੰਗੀ ਮਹੀਂ ਦੀ ਲੱਗੀ ਹੈ,
ਅੱਛਾ ਸੰਦੀਪ ਵੀਰੇ, ਚੰਗੀ ਹੈ ਵੀਰੇ ਇਹ ਝੋਟੀ, ਤੇ ਬਾਕੀ ਚੋ ਚੂ ਕੇ ਥੋੜਾ ਪਤਾ ਦੇਖਿਆ ਕਿ ਨਹੀਂ?
ਬਹੁਤ ਚੰਗੀ ਹੈ ਸੰਧੂ ਸਾਹਿਬ, ਬਹੁਤ ਜ਼ਿਆਦਾ ਖਰੀ। ਸੰਧੂ ਸਾਹਿਬ ਧਾਰਾਂ ਧੁਰਾਂ ਕੱਢ ਕੇ ਵੇਖੀਆਂ, ਬਿਲਕੁਲ ਪੋਲੀ ਰੂੰ ਵਰਗੀ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਕੋਈ ਮੁਸ਼ਕਲ ਨਹੀਂ ਇਹਦੇ ਵਿੱਚ, ਬੂਰੀ ਮਿਲਦੀ ਵੀ ਘੱਟ ਆ ਉਹਦੇ।
ਅੱਛਾ, ਤੇ ਦੋਸਤੋ ਬਾਕੀ ਜੇਰ ਜੂਰ ਪੈ ਜਾਊਗੀ ਪ੍ਰੋਪਰ, ਉਹ ਵੀਰ ਸੰਦੀਪ ਨੂੰ ਵੀਡੀਓ ਵਿਖਾ ਦੂਗਾ, ਠੀਕ ਹੈ ਜੀ।
ਸੰਧੂ ਸਾਹਿਬ ਆਪਾਂ ਵੀਡੀਓ ਵਿਖਾ ਦਾਂਗੇ ਜਦੋਂ ਜੇਰ ਪੈ ਗਈ ਮੈਂ ਦੀ।
ਵੀਡੀਓ ਪ੍ਰੋਪਰ ਬਣਾਈ ਜਾਊਗੀ ਉਹਦੀ ਜੇਰ ਪੈਂਦੀ ਦੀ, ਉਹ ਤੁਸੀਂ ਲੈ ਵੀ ਸੰਦੀਪ ਅੱਗੇ ਵੀਰੇ ਆਪਣੇ ਕੋਲ ਜਿਹੜੀ ਆ ਝੋਟੀ ਖੜੀ ਆ।
ਸੰਧੂ ਸਾਹਿਬ ਦੂਜਾ ਸੂਆ ਸੂਈ ਆ ਜੀ, 12 ਕਿਲੋ ਦੁੱਧ ਆਪਾਂ ਦੁੱਧ ਗਿਣ ਲਏ, ਕੋਈ ਚੌਵਾਂ ਦਿਨਾਂ ਦੀ ਪੰਜਾਂ ਦੀ ਸੂਈ ਆ, ਗਿੱਲਾ ਨਾੜੂ ਨਾਲ ਜੇ, ਕੱਚਾ ਦੁੱਧ 12 ਕਿਲੋ ਆਪਾਂ ਬਣਾ ਕੇ ਸੰਧੂ ਸਾਹਿਬ ਦੇਵਾਂਗੇ, ਜਿਹੜਾ ਮਰਜ਼ੀ ਵੀਰ ਲੀਟਰ ਲੈ ਕੇ ਭਾਵੇਂ ਆ ਜਾਏ ਤੇ ਭਾਵੇਂ ਕੰਡਾ ਲੈ ਕੇ ਆਪਣੇ ਕੋਲ ਆ ਜਾਏ।
ਹਾਂਜੀ, ਠੀਕ ਹੈ ਜੀ।
ਅੱਛਾ, ਚੌਵਾਂ ਪੰਜਾਂ ਦਿਨਾਂ ਦੀ ਸੂਈ ਆ, ਬਿਲਕੁਲ ਗਿੱਲਾ ਨਾੜੂ ਨਾਲ ਆ, 12 ਕਿਲੋ ਸੰਧੂ ਸਾਹਿਬ ਜਿੱਦਾਂ ਮਰਜ਼ੀ ਕੋਈ ਮਿਣ ਕੇ ਲੈ ਕੇ ਜਾਵੇ, 15 ਕਿਲੋ ਝੋਟੀ ਦੁੱਧ ਆਰਾਮ ਨਾਲ ਕੱਢੂਗੀ ਜੀ।
4 ਦਿਨਾਂ ਦੀ ਸੂਈ ਆ। ਅੱਛਾ, ਹੁਣ ਹੈ 12 ਲੀਟਰ ਹੁਣ।
ਚਲੋ ਆਪਾਂ 17 18 ਜਾਂਦੇ, 15 ਕਿਲੋ ਝੋਟੀ ਆਰਾਮ ਨਾਲ ਦੁੱਧ ਦੇ ਦੂ।
ਮਗਰ ਕੱਟੀ ਹੈ ਨਾ ਇਹ।
ਹਾਂਜੀ, ਕੱਟੀ ਮਗਰ ਆ ਗਈ ਜੀ।
ਲਓ ਜੀ, ਮਗਰ ਕੱਟੀ ਹੈ ਦੋਸਤੋ, ਦੂਜਾ ਸੂਆ ਝੋਟੀ ਸੂਈ ਆ, 4 ਕੁ ਦਿਨਾਂ ਦਾ ਸਮਾਂ ਹੋਇਆ ਜੇ ਸੂਈ ਨੂੰ, ਤੇ 12 ਲੀਟਰ ਜਿਹੜਾ ਮਿਣਤੀ ਵਾਲਾ ਮੇਰਾ ਵੀਰ, ਠੀਕ ਆ।
ਸੰਧੂ ਸਾਹਿਬ ਤਿਆਰ, ਬਿਲਕੁਲ ਤਿਆਰ ਜਿਹੜਾ
ਇੱਕ ਹੁੰਦਾ ਦੋਸਤੋ ਕਹਿਣ ਵਾਲਾ ਵੀ 12 ਦਊਗੀ।
ਚਾਰ ਡੰਗ ਸੰਧੂ ਸਾਹਿਬ ਭਾਵੇਂ ਕੋਈ ਵੀਰ ਆ ਕੇ ਆਪਣੇ ਘਰ ਚ ਹੋ ਕੇ ਤਸੱਲੀ ਕਰਕੇ ਖੜੇ, ਕਿਉਂਕਿ ਆਪਾਂ ਪੈਸੇ ਲੈਣੇ ਸੰਧੂ ਸਾਹਿਬ, ਪਾਟਾ ਨੋਟ ਥੋੜੀ ਕਿਸੇ ਤੋਂ ਲੈਣਾ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਬਿਲਕੁਲ ਬਿਲਕੁਲ। ਬਾਕੀ ਵੰਡਾਂ ਵੇਖੋ ਦੋਸਤੋ, ਮਰਲੇ ਦੀਆਂ ਮਰਲੇ ਵੰਡਾਂ, ਬਹੁਤ ਸੋਹਣੀਆਂ ਵਿੱਥਾਂ ਵਿਰਲਾਂ।
ਸਫਾਈ ਬਹੁਤ ਜ਼ਿਆਦੀ ਹੈ, ਚੰਗੀ ਬੜੀ ਹੈ ਝੋਟੀ ਸੰਧੂ ਸਾਹਿਬ ਜਿੰਨੀ ਹੈਗੀ ਹੈ, ਪਿੱਠ ਪੁਰੇ ਦੀ ਬੜੀ ਖੜੀ ਆ।
ਹਾਂ, ਠੀਕ ਆ ਜੀ। ਸੋ ਸੋਹਣੇ ਕੱਦ ਕਾਠ ਦੇ ਵਿੱਚ ਮਜ਼ਬੂਤ ਆ, ਚੌੜਾ ਪਿੱਠ ਪੂੜਾ, ਲੰਬੀ ਲੰਬੀ ਪੂਰੀ ਆ, ਠੀਕ ਆ ਜੀ। ਸੋ 4 ਦਿਨਾਂ ਦੀ ਸੂਈ ਥੱਲੇ ਦੁੱਧ ਤੁਹਾਨੂੰ ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ, 12 ਲੀਟਰ ਤੇ ਚੱਲ ਰਹੀ ਆ। ਸੋ ਕੋਈ ਭਰਾ 2 ਟਾਈਮ ਨਹੀਂ 3 ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ।
ਠੀਕ ਹੈ ਜੀ। ਸੋ ਬਿਲਕੁਲ ਇਹਨੂੰ ਵਿਖਾਲਾ ਪੱਧਰ ਇਕਸਾਰ।
ਚਵਾਈ ਬੜੀ ਪੋਲੀ ਸੰਧੂ ਸਾਹਿਬ, ਬਿਲਕੁਲ ਐ ਰੂੰ ਵਰਗੀ ਪੋਲੀ।
ਠੀਕ ਹੈ ਜੀ।
ਹਾਂਜੀ।
ਅੱਛਾ ਸੰਦੀਪ, ਸਵੇਰ ਚਵਾਈ ਦਾ ਟਾਈਮ ਮਾੜਾ ਨੋਟ ਕਰਾ ਦਿਓ ਜੀ।
ਸੰਧੂ ਸਾਹਿਬ, 6 ਵਜੇ ਸਵੇਰੇ ਚੋਈ ਆ ਮੈਂਹ।
ਅੱਛਾ ਜੀ।
ਕੋਈ ਇਹਨੂੰ ਬਾਜ਼ਾਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਸਵੇਰ ਚਵਾਈ ਦਾ ਟਾਈਮ ਤੁਹਾਨੂੰ ਦੱਸ ਦਿੱਤਾ। ਹੁਣ 2 ਵਜੇ ਤਕਰੀਬਨ ਦੁਪਹਿਰ ਦਾ ਸਮਾਂ, ਠੀਕ ਹੈ ਜੀ। ਤੁਸੀਂ ਵੇਖ ਸਕਦੇ ਵੀ ਜਿਵੇਂ ਜਿਵੇਂ ਸਮਾਂ ਸ਼ਾਮ ਦਾ ਜਾਊਗਾ ਬਿਲਕੁਲ ਨੇੜੇ, ਉਵੇਂ ਉਵੇਂ ਥੱਲਿਓਂ ਬਣ ਕੇ ਤਿਆਰ ਹੁੰਦੀ ਜਾ ਰਹੀ ਕਰਮਾਂ ਵਾਲੀ।
ਆਪਣਾ ਸੰਧੂ ਸਾਹਿਬ ਜ਼ਿਆਦਾ ਮਾਲ ਬੰਦੇ ਹੀ ਚੋਂਦੇ ਆ। ਚਲੋ ਇਹ ਤਾਂ ਮੈਂ ਆਪ ਦੋ ਡੰਗ ਚਵਾਈ ਦੀ ਕੀਤੀ ਕਰਕੇ ਤੁਹਾਨੂੰ ਸਾਰਾ ਕਨਫਰਮ ਕਰਤਾ ਵੀ ਇਹਦੇ ਥੱਲੇ 12 ਕਿਲੋ ਦੁੱਧ ਤਿਆਰ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਾਕੀ ਥਣ ਥੁਣ ਬੜਾ ਤੇ ਚਵਾਈ ਬਾਹਲੀ ਚੰਗੀ ਲੱਗੀ ਹੈ ਜੀ।
ਹਾਂਜੀ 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 ਹਾਂਜੀ, ਠੀਕ ਹੈ ਜੀ। ਤੇ ਸੰਦੀਪ, ਇਹ ਵੀਰ ਦਵਾਂਗੇ ਕਿੰਨੇ ਦੀ ਆਪਾਂ? ਹਾਂ ਨਾ ਜੀ।
ਸੰਧੂ ਸਾਹਿਬ ਮੁੱਲ ਕਰਦੇ 1,05,000 ਰੁਪਈਆ, 95,000 ਦੀ ਝੋਟੀ ਦੇ ਦਈਏ ਜੀ।
ਅੱਛਾ, 95,000 ਦੀ।
ਹਾਂਜੀ ਹਾਂਜੀ,
ਠੀਕ ਹੈ ਭਰਾ।
ਸੁਥਰੀ ਆ, ਸਾਫ ਸੁਥਰੀ ਜਿੰਨੀ ਹੈਗੀ, ਦੁੱਧ ਵੀ ਚੰਗਾ ਸੰਧੂ ਸਾਹਿਬ।
ਹਾਂ, ਵੇਖ ਲਓ, ਮੈਂ ਤਾਂ ਓਨਾ ਚਿਰ ਪਾਸੇ ਨਹੀਂ ਕਰਨਾ ਕੈਮਰਾ ਵੀ ਜਿੰਨੇ ਚਿਰ ਤੱਕ ਪੂਰੀ ਛੋਟ ਨਹੀਂ ਹੋ ਜਾਂਦੀ।
ਹਾਂਜੀ, ਫਿਰ ਛੋੜ ਫਿਰ ਕਰਤੀ ਜੇ, ਫਿਰ 5000 ਰੁਪਈਆ ਤੁਹਾਡੇ ਕਹਿਣ ਤੇ ਕਰਤੀ ਜੇ, ਉਤਲਾ ਉਡਾਤਾ ਤੇ 90,000 ਜੀ ਤੁਹਾਡੇ ਵਾਸਤੇ ਸੰਧੂ ਸਾਹਿਬ।
ਲੈ ਵੀ
ਭਾਵੇਂ ਤੁਸੀਂ ਲੈ ਜਾਓ ਤਾਂ ਵੀ ਗੱਲ ਕੋਈ ਨਹੀਂ ਗੀ।
ਠੀਕ ਹੈ। ਲਓ ਦੋਸਤੋ, ਮੈਨੂੰ ਦੇਣ ਵਾਲਾ ਰੇਟ ਕਰਤਾ ਵੀਰ ਨੇ।
ਹਾਂਜੀ, ਇਹ ਤੁਹਾਨੂੰ ਦੇਣ ਵਾਲਾ ਰੇਟ ਜੇ ਫਿਕਸ ਰੇਟ ਆ, ਜਿਹਦੇ ਵਿੱਚ 100 ਰੁਪਈਆ ਸੰਧੂ ਸਾਹਿਬ ਛੋਟ ਹੀ ਹੋਣੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਵੀ, ਸੋ 12 ਕਿਲੋ ਦੀ ਤੁਸੀਂ ਮਿੰਤੀ ਲੀਟਰ ਤੁਸੀਂ ਮਾਰਨਾ ਤੇ 90,000 ਸੰਦੀਪ ਨੇ ਪੈਸੇ ਗਿਣ ਕੇ ਲੈਣੇ ਆ।
ਦੁੱਧ 12 ਕਿਲੋ ਤਿਆਰ। ਹਾਂਜੀ, ਗਿਣ ਕੇ ਲੈਣੇ ਆ, 90,000 ਰੁਪਈਆ ਲਵਾਂਗੇ, 100 ਰੁਪਈਆ ਛੋੜ ਕਰਾਂਗੇ ਸੰਧੂ ਸਾਹਿਬ ਉਹ ਚੋਂ ਤੁਹਾਡੇ ਕਹਿਣ ਤੇ ਵੀ।
ਲਓ ਵੀ ਭਰਾਵੋ, ਇਹ ਝੋਟੀ ਆ ਦੂਜਾ ਸੂਆ ਸੂਈ, ਪੂਰੀ ਡਿਟੇਲ ਪੂਰਾ ਲੇਖਾ ਜੋਖਾ ਤੁਹਾਨੂੰ ਦੱਸਤਾ ਇਸ ਝੋਟੀ ਦਾ।
ਸਾਫ ਸੁਥਰੀ ਜਿੰਨੀ ਵੀ ਸੰਧੂ ਸਾਹਿਬ ਦੁੱਧ 15 ਕਿਲੋ ਝੋਟੀ ਬਣਾ ਦੂਗੀ, ਆਪਾਂ ਜ਼ਿਆਦਾ ਨਹੀਂ ਆਂਦੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਵੀ ਆ ਸਟਾਰਟਿੰਗ ਚੜ੍ਹ ਤੇ ਸ਼ੁਰੂਆਤ ਹੀ ਬਹੁਤ ਵਧੀਆ ਕੀਤੀ ਹੈ।
ਬਹੁਤ ਸੋਹਣੀ ਸੰਧੂ ਸਾਹਿਬ, ਚੌਂ ਪੰਜਾਂ ਦਿਨਾਂ ਸੂਈ ਥੱਲੇ 12 ਕਿਲੋ ਤਿਆਰ ਆ ਤੇ।
ਹਾਂ, ਲਓ ਵੀ ਦੋਸਤੋ, ਇਹ ਆ ਝੋਟੀ ਜਿਹੜੀ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਉਣੀ ਸੀਗੀ।
ਹਾਂਜੀ,
12 ਲੀਟਰ ਦੀ ਮਾਲਕਣ ਇਸ ਵਕਤ ਚੌਂ ਦਿਨਾਂ ਦੀ ਸੂਈ ਆ। ਨਾੜੂ ਬਿਲਕੁਲ ਜਿਹੜਾ ਪ੍ਰਮਾਣ ਪੱਤਰ ਦੇ ਰਿਹਾ।
ਗਿੱਲਾ ਨਾੜੂ ਨਾਲ ਆਵੇ ਨਾਲੇ
ਆ ਲਓ ਜੀ, ਗਿੱਲੇ ਨਾੜੂ ਤੇ ਬੱਚਾ, ਮਗਰ ਵੀ ਕੱਟੀ ਆ। ਠੀਕ ਹੈ ਜੀ।
ਕੱਟੀ ਆ ਸੰਧੂ ਸਾਹਿਬ, ਇੱਕ ਦੀਆਂ ਦੋ ਜੀ, 45-45 ਹਜ਼ਾਰ ਜੀ ਰਹਿ ਜਾਣੀ ਆ ਮੰਗਲਣਾ।
ਹਾਂ, ਲਓ ਵੀ ਭਰਾਵੋ, ਬਸ ਜੀ ਬਸ।
ਹਾਂਜੀ ਹਾਂਜੀ,
ਤੇ ਸੰਦੀਪ ਫਿਰ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ।
84370 ਜੀ 38939 ਸੰਧੂ ਸਾਹਿਬ ਜੀ, 84370 38939।
ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ ਵੀਰ ਸੰਦੀਪ।
ਸਤਿ ਸ਼੍ਰੀ ਅਕਾਲ ਜੀ।
ਲਓ ਵੀ ਭਰਾਵੋ, ਅੱਜ ਇਹ ਨਗ ਸੀਗੇ ਵੀਰ ਸੰਦੀਪ ਉਹਨਾਂ ਦੇ ਫਾਰਮ ਤੇ, ਬਹੁਤ ਖੂਬਸੂਰਤ ਚੰਗੇ ਪਸ਼ੂ ਆ, ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਦਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਠੀਕ ਆ ਜੀ। ਤੇ ਤਕਰੀਬਨ ਪਸ਼ੂ ਸੂਏ ਸਵਾਏ ਹੀ ਆ ਸਾਰੇ, ਇੱਕ ਵੈੜ ਜਾਂ ਦੋ ਵੈੜਾਂ ਨੂੰ ਛੱਡ ਕੇ। ਠੀਕ ਆ ਜੀ, ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਇੱਕ ਵੈੜ ਸੂਈ ਆ, ਬਾਕੀ ਦੋ ਇੱਕ ਮੱਝਾਂ ਝੋਟੀਆਂ ਤੁਹਾਨੂੰ ਦਿਖਾਤੀਆਂ, ਇਹ ਸੂਈਆਂ ਨੇ। ਠੀਕ ਆ ਜੀ। ਸੋ ਜੇਰ ਜੂਰ ਪ੍ਰੋਪਰ ਪੈ ਜਾਊਗੀ। ਬੂਰੀ ਝੋਟੀ ਜਿਹੜੀ ਆ ਦੋਸਤੋ, ਇਹ ਵੀ ਆਪਾਂ ਤੁਹਾਨੂੰ ਦਿਖਾਤੀ ਹੈ ਪੂਰੀ, ਬਹੁਤ ਖੂਬਸੂਰਤ ਆ, ਚੰਗੀ ਆ, ਥਣ ਲੇਵੇ ਦੀ ਚੰਗੀ ਮਾਲਕਣ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।